ਸੋ ਆਜੋ ਦੋਸਤੋ, ਤੁਹਾਨੂੰ ਰੰਗਲਾ ਪੰਜਾਬ ਘੁਮਾਵਾਂ, ਜਿੱਥੇ ਟੁੱਟੀਆਂ ਨੇ ਸੜਕਾਂ, ਪਾਣੀ ਵਿੱਚ ਤਰਦੇ ਲੋਕ ਦਿਖਾਵਾਂ। ਸੋ ਗੱਲ ਅੱਜ ਕਰਾਂਗੇ nurpurbedi ਤੋਂ ਮਾਨਕੂ ਮਾਜਰਾ ਥਾਣਾ ਭੈਣੀ ਨੂੰ ਜਾਣ ਵਾਲੀ ਸੜਕ 'ਤੇ ਕੀ ਨੇ ਲੋਕ ਉੱਥੋਂ ਦੇ ਸੜਕਾਂ ਦੇ ਹਾਲਾਤ ਅਤੇ ਉਸ ਤੋਂ ਬਾਅਦ ਕੀ ਕਹਿੰਦੇ ਨੇ ਲੋਕ। ਆਓ ਉਹਨਾਂ ਦੇ ਨਾਲ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿਖਾਈਏ।
ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nurpurbedi ਤੋਂ ਸ਼੍ਰੀ anandpursahib ਰੋਡ ਪਿੰਡ ਜੇਤੇਵਾਲ, ਮਵਾ ਮੁਕਾਰੀ, ਸੰਗਤਪੁਰ, ਥਾਣਾ ਭੈਣੀ ਨੂੰ ਜਾਣ ਵਾਲੀ ਸੜਕ ਦੇ ਖਸਤਾ ਹਾਲਤ ਹੋਣ ਦੇ ਕਾਰਨ ਇਲਾਕਾ ਨਿਵਾਸੀ ਪਰੇਸ਼ਾਨ ਹਨ। ਉੱਥੇ ਹੀ ਪਿੰਡ ਲਸਾੜੀ ਦੇ ਲੋਕਾਂ ਨੇ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ ਦੇ ਲਈ ਇੱਕ ਵੱਖਰੇ ਢੰਗ ਦਾ ਕੰਮ ਕੀਤਾ ਤੇ ਉਹਨਾਂ ਵੱਲੋਂ ਸੜਕ ਉੱਤੇ ਪਏ ਹੋਏ ਖੱਡਿਆਂ ਦੇ ਵਿੱਚੋਂ ਲੋਕਾਂ ਨੂੰ ਲੰਘਣ ਦੇ ਲਈ ਟਿਊਬ ਦੀਆਂ ਕਿਸ਼ਤੀਆਂ ਪਾ ਦਿੱਤੀਆਂ ਤੇ ਕਈ ਲੋਕਾਂ ਨੂੰ ਆਪਣੀ ਪਿੱਠ ਉੱਤੇ ਬਿਠਾ ਕੇ ਸੜਕ ਉੱਤੇ ਪਏ ਹੋਏ ਖੱਡਿਆਂ ਦੇ ਵਿੱਚੋਂ ਪਾਰ ਲੰਘਾਇਆ ਤੇ ਆਪਣਾ ਰੋਸ ਪ੍ਰਦਰਸ਼ਨ ਕੀਤਾ। ਪਿੰਡ ਲਸਾੜੀ ਦੇ ਲੋਕਾਂ ਨੇ ਭਾਰੀ ਇਕੱਠ ਕਰਕੇ ਸਰਕਾਰ ਨੂੰ ਮੰਗ ਕੀਤੀ ਹੈ ਕਿ ਜਲਦੀ ਇਸ ਸੜਕ ਦੀ ਹਾਲਤ ਨੂੰ ਸੁਧਾਰਿਆ ਜਾਵੇ, ਨਹੀਂ ਤਾਂ ਇਲਾਕੇ ਦੇ ਲੋਕ ਇਕੱਠੇ ਹੋ ਕੇ ਧਰਨਾ ਦੇਣਗੇ ਤੇ ਜਿਸ ਦੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ। ਉੱਥੇ ਹੀ ਦੁਖੀ ਹੋਏ ਲੋਕਾਂ ਨੇ ਸੜਕ ਦੇ ਉੱਤੇ ਖੜੇ ਪਾਣੀ ਦੇ ਵਿੱਚ ਟਿਊਬਾਂ ਦੇ ਨਾਲ ਉਸ ਪਾਣੀ ਨੂੰ ਪਾਰ ਕੀਤਾ ਤੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਸਥਾਨਕ ਵਸਨੀਕਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਤੇ ਉਹਨਾਂ ਵੱਲੋਂ ਕਿਸ ਪ੍ਰਕਾਰ ਸਰਕਾਰ ਤੋਂ ਮੰਗ ਕੀਤੀ ਗਈ ਹੈ। nurpurbedi ਤੋਂ Punjab Tv Prime ਦੇ ਲਈ ਕੇਰ ਸਿੰਘ ਧਾਰਨੀ ਦੀ ਰਿਪੋਰਟ।
ਦੇਖੋ, ਅੱਜ ਅਸੀਂ ਲੋਕਾਂ ਦੀ ਆਵਾਜ਼ ਚੱਕਣ ਲਈ ਆਏ ਆ। ਤਰਾਸਦੀ ਹੈ ਦਸ ਪਿੰਡਾਂ ਦੀ, ਇਹ ਤਾਂ ਇੱਕ ਡੈਮੋ ਹੈ, ਪੂਰੇ ਪੰਜਾਬ ਦੇ ਹੀ ਹਾਲਾਤ ਹੈ ਸੜਕਾਂ ਦੇ। nurpurbedi ਤੋਂ ਇੱਕ ਸਾਡਾ ਰੂਟ ਹੈ anandpursahib ਨੂੰ, ਜਿਹਦੇ ਉੱਤੇ ਰਸਤੇ 'ਚ ਪਹਿਲਾਂ ਜੇਤੇਵਾਲ ਪੈਂਦਾ, ਸਿੰਬਲ ਮਾਜਰਾ, ਲਸਾੜੀ, ਗੋਪਾਲਪੁਰ ਦੀ ਹੱਦ ਪੈਂਦੀ ਹੈ, ਫਿਰ ਮਵਾ, ਮਕਾਰੀ, ਗੋਬਿੰਦਪੁਰ, ਸੰਗਤਪੁਰ, ਠਾਣਾ, ਅੱਗੇ ਜਾ ਕੇ ਬੜੇ ਪੁਲ ਤੋਂ ਅਨੰਦਪੁਰ ਨੂੰ ਰੂਟ ਮਿਲਦਾ ਹੈ। ਪਰ ਰੋਣਾ ਇਹ ਹੈ ਵੀ ਅੱਠ ਸਾਲ ਹੋ ਗਏ, ਲਾਹਨਤ ਹੈ ਸਰਕਾਰਾਂ ਉੱਤੇ ਵੀ ਆਹ ਹਾਲਾਤ ਹੈ। ਪਿੱਛੇ ਦਿਖਾ ਦਿਓ ਜੀ ਨਾਲੇ, ਆਹ ਹਾਲਾਤ ਹੈ ਵੀ ਇਹ ਸੜਕ ਨਹੀਂ, ਇਹ ਚੋਆ ਲੱਗਦਾ। ਔਰ ਉਹਦੇ ਬਾਅਦ ਸੜਕ ਤਾਂ ਛੱਡੋ ਛੱਡੋ, ਉਹਦੇ ਬਾਅਦ ਸੜਕ ਦੇ ਆਲੇ ਦੁਆਲੇ ਦੇ ਹਾਲਾਤ ਦੇਖ ਲਓ। ਹਾਅ ਦਾ ਨਾਅਰਾ ਮਾਰਨ ਆਏ ਆ, ਲਿਫਾਫੇਬਾਜ਼ੀ ਜਿੰਨੀ ਮਰਜ਼ੀ ਸੁਣ ਲਓ, ਗੱਲਾਂ ਜਿੰਨੀਆਂ ਮਰਜ਼ੀ ਸੁਣ ਲਓ, ਲੋਕੀ ਮੂਲਭੂਤ ਸੁਵਿਧਾਵਾਂ 'ਤੇ ਤਰਸ ਰਹੇ ਆ। ਕੁੜੀਆਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਬੰਦਿਆਂ ਨੇ ਡਿਊਟੀ ਜਾਣਾ ਹੁੰਦਾ, ਹਰੇਕ ਆਦਮੀ ਕੋਲ ਗੱਡੀ ਨਹੀਂ ਹੈ, ਕੱਪੜੇ ਭਿੱਜਦੇ ਹੈ ਸਾਰਾ, ਕਈ ਵਾਰੀ ਵਿੱਚ ਗਿਰ ਪੈਂਦੇ ਬੰਦੇ, ਸੱਟਾਂ ਚੋਟਾਂ ਲੱਗਦੀਆਂ, ਚੋਟਲ ਹੁੰਦੇ ਆ, ਮੂਲਭੂਤ ਸੁਵਿਧਾਵਾਂ ਨਹੀਂ ਆ ਪੰਜਾਬ ਦੇ ਵਿੱਚ। ਇਹ ਹਾਲਾਤ ਹੈ। ਪਿੰਡਾਂ ਦੇ ਲੋਕ ਇਕੱਠੇ ਹੋਏ ਵੇ, ਪ- ਪੰਚਾਇਤਾਂ ਦੇ ਆਗੂ ਇਕੱਠੇ ਹੋਏ ਵੇ, ਰੋਣ ਨੂੰ ਇਕੱਠੇ ਹੋਏ ਵੇ ਸਰਕਾਰ ਨੂੰ ਵੀ ਭਾਈ ਤੁਸੀਂ ਗੱਪਾਂ ਮਾਰਨੀਆਂ ਬੰਦ ਕਰੋ, ਲੋਕਾਂ ਦੇ ਭਲੇ ਦੀ ਤਾਂ ਗੱਲ ਕਰੋ। ਹਾਅ ਦਾ ਨਾਅਰਾ ਮਾਰਨ ਵਾਲੀ ਲੋਕਾਂ ਵਾਸਤੇ ਖੜ੍ਹੇ ਹੋਏ ਹੈ। ਗੱਲਬਾਤ ਤੁਸੀਂ ਇਹਨਾਂ ਪਿੰਡ ਵਾਲਿਆਂ ਨਾਲ ਵੀ ਕਰਕੇ ਪੁੱਛ ਸਕਦੇ, ਸਾਡਾ ਵੀ ਇਲਾਕਾ ਪੈਂਦਾ ਹੈ। ਇਹ ਹਾਲਾਤ ਹੈ ਵੀ ਚੋਂਦੀਆਂ ਛੱਤਾਂ, ਜਿਹਦੇ ਥੱਲੇ ਭਿੱਜਦੇ ਮੁਲਾਜ਼ਮ, ਸੜਕਾਂ ਉੱਪਰ ਮੂਲਭੂਤ ਸੁਵਿਧਾਵਾਂ ਨਹੀਂ, ਰੋਂਦੇ ਲੋਕ। ਆਹ ਹਾਲਾਤ ਹੈ rupnagar ਜ਼ਿਲ੍ਹੇ ਦੇ rupnagar ਹਲਕੇ ਦੇ।
ਸਾਬਕਾ ਸਰਪੰਚ ਪਿੰਡ ਲਸਾੜੀ।
ਦੇਖੋ, ਇਸ ਸਾਲ ਨੂੰ ਅਸੀਂ ਤਾਂ ਕਹਿੰਦੇ ਤੇ ਸਰਕਾਰ ਬਦਲਾਅ ਲਿਆਂਦੀ, ਬਹੁਤ ਖੁਸ਼ੀ ਨਾਲ ਇਹਨਾਂ ਨੂੰ ਬਦਲਾਅ ਲਿਆਂਦਾ, ਪਰ ਬ- ਬਦਲਾਅ ਆਹ ਦੇਖਿਆ ਕਿ ਜਿਹੜੀਆਂ ਕਿਤੇ ਜਿਨ੍ਹਾਂ ਦੇ ਨਹੀਂ ਵਿਆਹ ਹੁੰਦੇ ਤੇ ਉਹਨਾਂ ਦੇ ਵਿਆਹ ਕਰਾ ਲਏ, ਪੁਰਾਣੀਆਂ ਛੱਡ ਕੇ ਨਵੀਆਂ ਲਿਆਏ, ਜਾਂ ਇਹੋ ਜਿਹੀਆਂ ਸੜਕਾਂ ਬਣ ਗਈਆਂ। ਆਹ ਬਦਲਾਅ ਹੈ। ਇਹ ਕਿੰਨੇ ਪਿੰਡਾਂ ਨੂੰ ਨੂਰਪੁਰ ਤੋਂ ਲੈ ਕੇ ਥਾਣੇ ਤੱਕ ਪਿੰਡ ਇਹ ਆਹੀ ਹਾਲ ਹੈ। ਇਹ ਕਾ ਇਹਦੇ ਗਾ- ਗਾਹਾਂ ਤੁਸੀਂ ਦੋ ਤਿੰਨ ਇਹੋ ਜਿਹੇ ਸਟਾਪ 'ਚ ਹੋਰ ਦੇਖੋਗੇ। ਪਰ ਲੇਕਿਨ ਹੁਣ ਇਹ ਹੈ ਵੀ ਅੱਜ ਜਿਹੜੀ ਮੇਰੇ ਬੰਦੇ ਪ- ਪਈ ਪਿੰਡਾਂ ਦੇ ਪ- ਸਾਰੇ ਭਗਵੰਤੇ ਸੱਦਣ ਆਏ ਆ, ਪਰ ਮੇਰੀ ਤਾਂ ਇਨੀ ਡਿਊਟੀ ਇਹੀ ਲਾਤੀ ਵੀ ਇੱਕ ਬੰਦਾ ਇੱਥੇ ਰੱਖ ਲਓ, ਥੋੜਾ ਉਹਦੀ ਮਦਦ ਕਰੇ, ਜਿਹਦੇ ਬੰਦੇ ਤੇ ਨਹੀਂ ਲੱਗ ਹੁੰਦਾ ਉਹਨੂੰ ਚੱਕ ਕੇ ਬਾਹਰ ਟਪਾ ਦਿਆ ਕਰੋ। ਉਹ ਮੈਂ ਇਹਨਾਂ ਦੀ ਬੇਨਤੀ ਮੰਨ ਲਈ ਵੀ ਮੈਂ ਕੋਈ ਨਾ ਕੋਈ ਬੰਦੇ ਦਾ ਇੰਤਜ਼ਾਮ ਕਰ ਦੂੰ, ਜਿਹੜਾ ਭਾਈ ਸਿਆਣਾ ਹੋਇਆ ਉਹਨੂੰ ਚੱਕ ਕੇ ਮੈਂ ਟਪਾ ਦਿਆ ਕਰੂੰ, ਇਹ ਟੋਭਾ ਜਿਹੜਾ ਬਣ ਗਿਆ। ਪਰ ਮੈਂ ਤਾਂ ਅਸੀਂ ਫੇਰ ਵੀ ਕੋਸ਼ਿਸ਼ ਕਰਦੇ ਹਾਂ ਵੀ ਸਰਕਾਰ ਦੇ ਅੱਗੇ ਬੇਨਤੀ ਕਰਦੇ ਵੀ ਇਹੋ ਜਿਹੀਆਂ ਅਲਗਰਜ਼ੀਆਂ ਨਾ ਕਰੋ। ਜਿਹੜੇ ਇਹੋ ਜਿਹੇ ਮਸਲੇ ਇਹ ਫਿਲਹਾਲ ਤਾਂ ਛੇਤੀ ਹਜ਼ਮ ਕਰੋ। ਜਿੱਥੇ ਆਹ ਦੇਖੋ ਕਿਆ ਮੋਟਰਸਾਈਕਲ ਕਿੱਥੇ, ਸਵੇਰੇ ਇੱਕ ਜਨਾਨੀ ਗਿਰ ਕੇ ਗਈ, ਉਹਨ ਵਿਚਾਰੀ ਨੇ ਦੋ ਦੋ ਬੱਚੇ ਚੱਕੇ ਵੇ, ਉਹ ਕੱਪੜੇ ਲਵੇੜ ਕੇ ਗਈ ਹੈ, ਗਾਲਾਂ ਸਾਰਿਆਂ ਨੂੰ। ਪਰ ਅਸੀਂ ਉਹ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਸ- ਸੋਚੋ ਤੁਸੀਂ, ਹੁਣ ਗੂੜ੍ਹੀ ਨੀਂਦ ਨਾ ਸੁੱਤੋ।
ਪਿੰਡ ਮਾਵਾ ਤੋਂ ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਵੀ ਕਰਦਾ ਕਿ ਭਾਈ ਜਿਹੜਾ ਸਾਡਾ ਇਹ ਛੇ ਸੱਤ ਕਿਲੋਮੀਟਰ ਦਾ ਰਸਤਾ ਹੈ nurpurbediਆਂ ਤੋਂ ਲੈ ਕੇ ਸੰਗਤਪੁਰ ਤੱਕ, ਜਿਹੜਾ ਥਾਣਾ ਪੱਤਣ ਵਾਲਾ ਪੁਲ ਹੈ, ਉੱਥੇ ਨੂੰ ਇਹ ਰਸਤਾ ਸ਼੍ਰੀ anandpursahib ਨੂੰ ਜਾਂਦਾ। ਇੱਥੋਂ ਜਿਹੜੇ nurpurbediਆਂ ਦੇ ਲੋਕ ਹੈ ਜਾਂ ਬੈਂਸਾਂ ਤੱਕ, ਵਿਆਣੇ ਤੱਕ, ਟੱਪਰੀਆਂ ਤੱਕ, ਉਹ ਵੀ ਸ਼੍ਰੀ anandpursahib ਨੂੰ ਤਖਤ ਸਾਹਿਬ ਦਰਸ਼ਨ ਕਰਨ ਵਾਸਤੇ ਇਸੇ ਰਸਤੇ ਤੋਂ ਜਾਂਦੇ ਸੀ। ਔਰ ਹੁਣ ਇਸ ਰਸਤੇ ਦੇ ਅੱਠ ਸਾਲਾਂ ਤੋਂ ਇਹੋ ਜਿਹੇ ਹਾਲਾਤ ਹੋ ਗਏ ਵੀ ਮੈਂ ਕਹਿੰਦਾ ਵੀ ਪੁੱਛੋ ਕੁਛ ਨਾ, ਵੀ ਜਿਸ ਤਰ੍ਹਾਂ ਆਹ ਪਾਣੀ ਦੇ ਟੋਭੇ ਖੜ੍ਹੇ ਐ, ਐਦਾਂ ਦੇ ਹਾਲਾਤ ਦੇ ਨਾਲ ਇੱਥੇ ਇਹ ਰਸਤਾ ਅੱਠ ਸਾਲਾਂ ਤੋਂ ਨਹੀਂ ਬਣਿਆ। ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ, ਸਰਕਾਰ ਨੂੰ ਵੀ ਅਪੀਲ ਕਰਦੇ, cm ਸਾਹਿਬ ਨੂੰ ਕਿ ਭਾਈ ਇਹ ਜਿਹੜਾ ਰਸਤਾ ਹੈ ਇਹਨੂੰ ਫੌਰੀ ਤੌਰ 'ਤੇ ਠੀਕ ਕੀਤਾ ਜਾਵੇ। ਸਾਡੇ ਬੱਚੇ nurpurbediਆਂ ਪੜ੍ਹਨ ਵਾਸਤੇ ਜਾਂਦੇ ਹੈ। ਸਾਡੇ ਜਿੰਨੇ ਪਿੰਡ ਹੈ, ਸਾਡਾ ਇੱਕੋ ਹੀ ਇਹ ਕਸਬਾ ਹੈ ਜਿਹੜਾ nurpurbediਆਂ, ਜਿੱਥੇ ਅਸੀਂ ਆਪਣੀਆਂ ਲੋੜਾਂ ਦਾ ਸਮਾਨ ਲੈਣ ਵਾਸਤੇ nurpurbedi ਸ਼ਹਿਰ ਨਾਲ ਹੀ ਟੱਚ ਹੁੰਦੇ ਹਾਂ। ਸੋ ਇਹ ਸਮਾਨ ਲੈਣ ਵਾਸਤੇ ਸਾਨੂੰ ਵਾਰ-ਵਾਰ ਦਿਹਾੜੀ 'ਚ ਦੋ ਵਾਰ, ਤਿੰਨ ਵਾਰ, ਜੇ ਕੋਈ ਸਾਡਾ ਬੱਚਾ ਬਿਮਾਰ ਹੋ ਜਾਂਦਾ, ਬਜ਼ੁਰਗ ਬਿਮਾਰ ਹੋ ਜਾਂਦਾ, ਤੁਸੀਂ ਹਾਲਾਤ ਦੇਖੋ ਵੀ ਅਸੀਂ ਕਿਸ ਤਰ੍ਹਾਂ ਇੱਥੋਂ ਲੈ ਕੇ ਜਾਵਾਂਗੇ ਉਹਨਾਂ ਨੂੰ। ਅਤੇ ਬਾਜੀ ਵੇਲੇ ਹਰ ਇੱਕ ਕੋਲ ਗੱਡੀ ਦਾ ਸਾਧਨ ਨਹੀਂ ਹੈ ਵੀ ਆਪਾਂ ਗੱਡੀ ਹਰ ਇੱਕ ਕੋਲ ਹੈ, ਅਸੀਂ ਮੋਟਰਸਾਈਕਲ 'ਤੇ ਲੈ ਕੇ ਜਾਣਾ ਤਾਂ ਕਿੱਦਾਂ ਲੈ ਕੇ ਜਾਵਾਂਗੇ? ਸੋ ਮੇਰੀ ਇਹੀ ਪੁਰਜ਼ੋਰ ਅਪੀਲ ਹੈ ਕਿ ਭਾਈ ਇਹ ਜਿਹੜਾ ਸਾਡਾ ਰਸਤਾ ਹੈ ਇਹਨੂੰ ਫੌਰੀ ਤੌਰ 'ਤੇ ਠੀਕ ਕਰਾਇਆ ਜਾ ਸਕੇ। ਜਿਹੜੇ ਇਹਦੇ ਕਿਨਾਰਿਆਂ 'ਤੇ ਭੰਗ ਬੂਟੀ ਨੜੇ ਖੜ੍ਹੇ ਹੈ, ਇਹਨਾਂ ਨੂੰ ਵੀ ਜਿਹੜਾ ਕੱਟ ਵੱਢ ਕਰਕੇ ਜੇ ਕੋਈ ਪੈਦਲ ਲੰਘਣ ਵਾਲਾ ਤਾਂ ਉਹ ਸਾਈਡ 'ਤੇ ਹੋ ਕੇ ਲੰਘ ਜਾਵੇ। ਸੋ ਬਾਕੀ ਮੈਂ ਇਹ ਪ੍ਰਾਈਮ ਪ੍ਰੈਸ ਵਾਲਿਆਂ ਦਾ ਅਤੇ ਬਾਕੀ ਰਾਣਾ ਗੌਰਵ ਜੀ, ਜਿਨ੍ਹਾਂ ਨੇ ਇਹ ਸਾਡੇ ਇਲਾਕੇ ਦੀ ਆਵਾਜ਼ ਨੂੰ ਉਠਾਉਂਦੇ ਰਹਿੰਦੇ ਆ। ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹ ਸਾਡੇ ਇਲਾਕੇ ਦੇ ਵਿੱਚ ਵਿਚਰਦੇ ਆ, ਸਾਡੀ ਆਵਾਜ਼ ਨੂੰ ਉਠਾਉਂਦੇ ਆ। ਸਾਡੇ ਕੋਲ ਹੋਰ ਜਰੀਆ ਵੀ ਕੋਈ ਨਹੀਂ। ਅਸੀਂ ਰਾਣਾ ਜੀ ਨੂੰ ਬੇਨਤੀ ਕਰੀਦੀ ਕਿ ਰਾਣਾ ਜੀ ਸਾਡੇ ਕੋਲ ਆਓ ਜੀ, ਸਾਡਾ ਮਸਲਾ ਹੀ ਦੇਖੋ ਜੀ। ਇਹੀ ਮੋਹਰੇ ਹੋ ਕੇ, ਅੱਗੇ ਹੋ ਕੇ ਹਰ ਇੱਕ ਜਗ੍ਹਾ ਇਹ ਸਾਡੀ ਆਵਾਜ਼ ਉਠਾਉਂਦੇ ਆ। ਸੋ ਮੇਰੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਅਪੀਲ ਹੈ ਕਿ ਭਾਈ ਇਹ ਜਲਦ ਤੋਂ ਜਲਦ ਰਸਤਾ ਬਣਾਇਆ ਜਾਵੇ ਤੇ ਜਿਹੜੀ ਸੰਗਤ ਟੱਪਰੀਆਂ ਤੱਕ ਤਖਤ ਸਾਹਿਬ ਨਾਲ ਜੁੜਦੀ ਹੈ, ਉਹ ਮੱਥਾ ਟੇਕਣ ਵਾਸਤੇ ਉਹਨਾਂ ਨੂੰ ਜਿਹੜਾ ਇਹ ਰਸਤਾ ਠੀਕ ਹੋਵੇ ਤੇ ਸਾਰੇ ਹੀ ਅੱਠਾਂ ਨੌਆਂ ਪਿੰਡਾਂ ਦੇ ਜਿਹੜੀ ਜਨਤਾ ਹੈ ਉਹ ਭਾਈ ਇਹ nurpurbedi ਨਾਲ ਟੱਚ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।